ਪ੍ਰਾਈਵੇਟ ਨੂੰ ਕਿੰਨਾ ਕੁ ਘਾਟਾ ਪਿਆ ਜਿਹੜਾ ਕਹਿ ਲਈਏ ਬੱਸਾਂ ਫ੍ਰੀ ਹੋਈਆਂ ਵੀਆਂ?
ਘੱਟ ਹੀ ਘੱਟ ਹੈ ਜੀ, ਪ੍ਰਾਈਵੇਟ ਚੜ੍ਹਦਾ ਨਹੀਂ ਫ੍ਰੀ ਕਰਕੇ।
ਕਿ ਸਫ਼ਰ ਸਹੂਲਤ ਫ੍ਰੀ ਜ਼ਿਆਦਾ ਹੋਣ ਕਰਕੇ ਸਵਾਰੀ ਜ਼ਿਆਦਾ ਹੈ, ਜੋ ਕਿ ਸਾਨੂੰ ਵੀ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ।
ਪ੍ਰਾਈਵੇਟ ਦਾ ਖਾਲੀ ਖੜਕਦੇ ਨੇ।
ਨਹੀਂ, ਕਈ ਵਾਰ ਤੁਸੀਂ ਕਹਿੰਦੇ ਨਹੀਂ ਜਿਵੇਂ ਮੀਆਂ ਬੀਬੀ ਹੁੰਦੇ ਐ, ਕੋਈ ਗੱਲ ਨਹੀਂ ਭਾਈ ਚਾਰ ਬੰਦੇ ਹੋ ਤੁਸੀਂ, ਦੋ ਦੀਆਂ ਟਿਕਟਾਂ ਘੱਟ ਕਰ ਲਾਂਗੇ, ਦੋ ਬਹਿ ਜਾਓ।
ਕਹਿੰਦੇ ਆ ਜੀ ਅਸੀਂ ਐਂ ਕਰਨਾ ਪੈਂਦਾ ਜੀ, ਕਰਦੇ ਐਂ ਕਰਦੇ ਜੀ ਅਸੀਂ, ਫੇਰ ਵੀ ਨਹੀਂ ਚੜ੍ਹਦੇ ਜੀ।
ਹੈਂ ਨਹੀਂ ਹੈ।
ਸਰਕਾਰੀ ਵਾਲੇ ਤਾਂ ਜੀ ਪਿੱਟਦੇ ਨੇ ਕਨੈਕਟਰ, ਲੱਦੀਆਂ ਲਦਾਈਆਂ ਰਹਿੰਦੀਆਂ ਰੋਜ਼, ਦੇਖ ਲਓ ਕੋਈ ਨਾ ਕੋਈ ਬੁੜੀ ਗਿਰਦੀ ਹੋ ਰਹਿੰਦੀ ਆ। ਪਿੰਡਾਂ ਵਾਲੇ ਸੱਤੇ ਵਾਂਗੂ ਐਂ ਜਾਂਦੇ ਨੇ ਦੇਖ ਕੇ, ਉਰੇ ਮੇਲਾ ਲੱਗਿਆ ਰਹਿੰਦਾ ਜਦੋਂ ਸਰਕਾਰੀ ਲੱਗਦੀ ਆ, ਐਂ ਜਾਂਦੇ ਨੇ। ਪ੍ਰਾਈਵੇਟ ਵਾਲੇ ਇੱਥੇ ਬਾਜਾਂ ਮਾਰ ਮਾਰ ਥੱਕ ਜਾਂਦੇ ਅਸੀਂ, ਕੋਈ ਨਹੀਂ ਚੜ੍ਹਦਾ ਹੈਗਾ ਜੀ।
ਫ੍ਰੀ ਵਾਲੀ ਸਵਾਰੀ ਅ, ਜਿਹੜਾ ਉਹ ਚਲਾਇਆ ਪਿਆ ਸਰਕਾਰ ਨੇ, ਫਿਰ ਕਿੰਨਾ ਕੁ ਘਾਟਾ ਵਾਧਾ ਹੁੰਦਾ ਹੈ?
ਘਾਟਾ ਵਾਧਾ ਪੈਸਾ ਤਾਂ ਟੂਲ ਟੈਕਸ ਜੋਗੇ ਵੀ ਨਹੀਂ ਵੜਦੀਆਂ ਜੀ ਇਹ।
S M T V network ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਪ੍ਰਵਿੰਦਰ ਸਿੰਘ ਚੱਢਾ। ਤਾਂ ਸਰਕਾਰ ਵੱਲੋਂ ਇੱਕ ਸਕੀਮ ਚਲਾਈ ਗਈ ਸੀ ਕਿ ਲੇਡੀਜ਼ ਦੇ ਲਈ ਜਿਹੜਾ ਉਹ ਫ੍ਰੀ ਕਰ ਦਿੱਤਾ ਗਿਆ ਸੀਗਾ। ਉਸ ਦੀ ਜ਼ਮੀਨੀ ਹਕੀਕਤ ਕੀ ਹੈ, ਪਟਿਆਲਾ ਬੱਸ ਸਟੈਂਡ ਦੇ ਵਿੱਚ ਮੌਜੂਦ ਆ। ਆਖਰ ਉਸ ਦਾ ਕਿਸ ਨੂੰ ਲਾਭ ਹੋਇਆ ਔਰ ਕਿਸ ਨੂੰ ਹੋਇਆ ਨੁਕਸਾਨ, ਇਸ ਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਅ, ਪਟਿਆਲਾ ਦੇ ਬੱਸ ਸਟੈਂਡ ਮੌਜੂਦ ਆ। ਪਹਿਲਾਂ ਪਿੱਛੇ ਦੇਖ ਲਓ, ਆਹ ਜਿੰਨੀਆਂ ਵੀ ਬੱਸਾਂ ਨੇ ਇਹ ਸਰਕਾਰੀ ਲੱਗੀਆਂ ਨੇ। ਪਹਿਲਾਂ ਤਾਂ ਸਰਕਾਰੀ ਕੰਡਕਟਰ ਸਾਹਿਬ ਤੋਂ ਹੀ ਪੁੱਛਾਂਗੇ ਵੀ ਇਸ ਚੀਜ਼ ਦਾ ਅ, ਕਿੰਨਾ ਘਾਟਾ ਜਾਂ ਲਾਭ ਹੋਇਆ। ਬਾਈ ਜੀ, ਅ, ਜਿਹੜਾ ਲੇਡੀਜ਼ ਲਈ ਫ੍ਰੀ ਹੈ, ਇਹਦਾ ਮਹਿਕਮੇ ਨੂੰ ਕੋਈ ਘਾਟਾ ਹੋਇਆ ਹੈ?
ਨਹੀਂ ਸਰ, ਇਸ ਤਰ੍ਹਾਂ ਹੈ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਏ ਹੋ, ਜੀ ਆਇਆਂ ਨੂੰ ਪਟਿਆਲਾ ਬੱਸ ਸਟੈਂਡ 'ਤੇ ਪਹੁੰਚਣ 'ਤੇ। ਮੇਰਾ ਨਾਮ ਗੁਰਪਿੰਦਰ ਸਿੰਘ ਆ, ਮੈਂ P R T C Budhlada depot ਵਿੱਚ ਕੰਮ ਕਰਦਾ।
ਜੀ।
ਐਕਚੁਅਲੀ ਗੱਲ ਇਸ ਤਰ੍ਹਾਂ ਹੈ ਸਰ ਵੀ ਪੀ ਆਰ ਟੀ ਸੀ ਨੂੰ ਤਾਂ ਜਿਵੇਂ ਸਰਕਾਰ ਨੇ ਫ੍ਰੀ ਕੀਤਾ, ਮਹਿਲਾਵਾਂ ਨੂੰ ਸੁਵਿਧਾ ਅਤੇ ਚਲੋ ਕੋਈ ਭੈਣ ਭਰਾ ਇੱਧਰ ਤੋਂ ਉੱਧਰ ਆਪਦੇ ਸਥਾਨਾਂ 'ਤੇ ਜਾਂਦਾ। ਬਾਕੀ ਚਲੋ ਸਰਕਾਰ ਕੁਝ ਦੇ ਰਹੀ ਹੈ, ਬੈਨੀਫਿਟ ਦੇ ਰਹੀ ਹੈ ਤਾਂ ਲੈਣਾ ਚਾਹੀਦਾ। ਬਾਕੀ ਚਲੋ ਇਹ ਤਾਂ ਡਿਪਾਰਟਮੈਂਟ ਨੂੰ ਸਰਕਾਰ ਜੋ ਬਜਟ ਰੱਖ ਕੇ ਦੇ ਰਹੀ ਹੈ, ਉਹ ਦੇਖੋ ਮਹਿਕਮਾ ਤਾਂ ਸਰਕਾਰ ਦੇ ਕੀ ਤਾਲਮੇਲ ਹੈ, ਉਹ ਤਾਂ ਡਿਪਾਰਟਮੈਂਟ ਨੂੰ ਪਤਾ। ਬਾਕੀ ਇਸ ਤਰ੍ਹਾਂ ਇਹ ਰਿਕੁਐਸਟ ਹੈ, ਸਰਕਾਰ ਨੂੰ ਵੀ ਬੇਨਤੀ ਹੈ ਵੀ ਬੱਸਾਂ ਪਾਈਆਂ ਜਾਣ, ਬੱਸਾਂ ਬਹੁਤ ਘੱਟ ਗਈਆਂ, ਜੋ ਕਿ ਸਫ਼ਰ ਸਹੂਲਤ ਫ੍ਰੀ ਜ਼ਿਆਦਾ ਹੋਣ ਕਰਕੇ ਸਵਾਰੀ ਜ਼ਿਆਦਾ ਹੈ, ਜੋ ਕਿ ਸਾਨੂੰ ਵੀ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਕਿ ਕਿਹੋ ਜਿਹੀਆਂ ਦਿੱਕਤਾਂ ਅ, ਅਸਲ ਦੇ ਵਿੱਚ ਆਉਂਦੀਆਂ ਨੇ ਜੇ ਜ਼ਮੀਨੀ ਧਰਾਤਲ ਦੀ ਗੱਲ ਕਰੀਏ?
ਦਿੱਕਤਾਂ ਸਰ ਇਹ ਆ ਵੀ ਇੱਕ ਤਾਂ ਸਵਾਰੀ ਹੁਣ ਜ਼ਿਆਦਾ ਹੋ ਗਈ, ਬੱਸਾਂ ਘੱਟ ਗਈਆਂ, ਬੱਸਾਂ ਪਾਈਆਂ ਜਾਣ, ਡਿੱਗਣ ਦਾ ਡਰ ਰਹਿੰਦਾ, ਫਿਰ ਸਵਾਰੀ ਜਦੋਂ ਜ਼ਿਆਦਾ ਹੋ ਜਾਂਦੀ ਆ ਤਾਂ ਲੜਾਈ ਝਗੜੇ ਵੀ ਨੋਰਮਲ ਵੱਧਦੇ ਆ।
ਪਿੱਛੇ ਬੜੀਆਂ ਵੀਡੀਓ ਵਾਇਰਲ ਹੋਈਆਂ।
ਜੀ, ਤੁਸੀਂ ਨੋਰਮਲ ਦੇਖਦੇ ਹੋ ਜਦੋਂ ਤੋਂ ਸਫ਼ਰ ਫ੍ਰੀ ਹੋਇਆ ਵੀ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਅਤੇ ਸਫ਼ਰ ਸਹੂਲਤ ਵੱਧ ਵੀ ਜ਼ਿਆਦਾ ਗਈ, ਹਰ ਇੱਕ ਨੇ ਲਾਭ ਲੈਣਾ ਵੀ ਹੁੰਦਾ। ਅਤੇ ਇਸ ਕਰਕੇ ਬਾਕੀ ਇਹੀ ਹੈ ਵੀ ਸਰਕਾਰ ਨੂੰ ਵੀ ਰਿਕੁਐਸਟ ਹੈ ਵੀ ਜੇ ਬੱਸਾਂ ਪਾਈਆਂ ਜਾਣ, ਜਲਦੀ ਤੋਂ ਜਲਦੀ ਹੱਲ ਹੋ ਸਕੇ, ਡਿਪਾਰਟਮੈਂਟ ਵੀ ਬਚਿਆ ਰਹੇਗਾ ਅਤੇ ਸਾਨੂੰ ਵੀ ਤਨਖਾਹਾਂ ਮਿਲਦੀਆਂ ਰਹਿਣਗੀਆਂ। ਨਹੀਂ ਤੇ ਜਿੱਦਾਂ ਕਹਿੰਦੇ ਆ ਪਤਾ ਹੀ ਆ ਹਾਲਾਤ ਕੀ ਚੱਲਦੇ ਪਏ।
ਬਿਲਕੁਲ ਬਿਲਕੁਲ। ਤਾਂ ਦੇਖੋ ਤੁਸੀਂ ਜਿਹੜੀ ਬੱਸ ਖੜੀ ਹੈ ਇਸ ਦੇ ਵਿੱਚ ਮਹਿਲਾਵਾਂ ਵੱਧ ਨੇ, ਕਿਉਂਕਿ ਸਫ਼ਰ ਜਿਹੜਾ ਹੈ ਉਹ ਫ੍ਰੀ ਹੋ ਗਿਆ ਹੈ। ਇਸ ਕਰਕੇ ਜਿਹੜਾ ਅ, ਵੱਧ ਨੇ ਅ, ਕਈ ਵਾਰ ਜਿਹੜਾ ਕਹਿ ਲਈਏ ਵੀ ਇੱਧਰ ਆ ਜਾਓ, ਇੱਧਰ ਆਓ ਪ੍ਰਧਾਨ ਜੀ। ਅ, ਬਾਈ ਜੀ, ਤੁਸੀਂ ਸਰਕਾਰੀ ਹੋ ਕਿ ਪ੍ਰਾਈਵੇਟ ਵਾਲੇ ਹੋ? ਪ੍ਰਾਈਵੇਟ ਨੂੰ ਕਿੰਨਾ ਕੁ ਘਾਟਾ ਪਿਆ ਜਿਹੜਾ ਕਹਿ ਲਈਏ ਬੱਸਾਂ ਫ੍ਰੀ ਹੋਈਆਂ ਹੋਈਆਂ?
ਘੱਟ ਹੀ ਘੱਟ ਹੈ ਜੀ, ਕੋਈ ਪ੍ਰਾਈਵੇਟ ਚੜ੍ਹਦਾ ਨਹੀਂ ਫ੍ਰੀ ਕਰਕੇ।
ਅੱਛਾ।
ਹੁਣ ਅਗਲਾ ਇੱਕ ਪਾਸੇ ਤਾਂ ਫ੍ਰੀ ਵਾਲੀ ਜਾ ਰਹੀ ਹੈ, ਇੱਕ ਪਾਸੇ ਪੈਸੇ ਲੱਗਦੇ ਨੇ, ਪੈਸੇ ਵਾਲੀ 'ਚ ਕਿਹੜਾ ਚੜ੍ਹਦਾ ਜੀ?
ਹਾਂ,
ਪ੍ਰਾਈਵੇਟ ਦਾ ਖਾਲੀ ਖੜਕਦੇ ਨੇ।
ਨਹੀਂ ਕਈ ਵਾਰ ਤੁਸੀਂ ਕਹਿੰਦੇ ਨਹੀਂ ਜਿਵੇਂ ਮੀਆਂ ਬੀਬੀ ਹੁੰਦੇ ਐ, ਕੋਈ ਗੱਲ ਨਹੀਂ ਭਾਈ ਚਾਰ ਬੰਦੇ ਹੋ ਤੁਸੀਂ, ਦੋ ਦੀਆਂ ਟਿਕਟਾਂ ਘੱਟ ਕਰ ਲਾਂਗੇ, ਦੋ ਬਹਿ ਜਾਓ।
ਉਹ ਕਹਿੰਦੇ ਆ ਜੀ ਅਸੀਂ ਐਂ ਕਰਨਾ ਪੈਂਦਾ ਜੀ, ਕਰਦੇ ਐਂ ਕਰਦੇ ਜੀ ਅਸੀਂ, ਫੇਰ ਵੀ ਨਹੀਂ ਚੜ੍ਹਦੇ ਜੀ।
ਹੈਂ? ਅੱਛਾ।
ਹਾਂ ਜੀ, ਜਿਵੇਂ ਹੁਣ ਵੀ ਦੋ ਬੁੜੀਆਂ ਨੇ ਜੀ, ਇੱਕ ਬੰਦਾ, ਉਹਨਾਂ ਨੂੰ ਕਹਿ ਦੇਣਾ ਬਾਈ ਇੱਕ ਟਿਕਟ ਲੈ ਲਓ, ਫਿਰ ਹੋਰ ਕੀ ਆ, ਹੋਰ ਤਾਂ ਕੋਈ ਹੱਲ ਨਹੀਂ, ਫੇਰ ਵੀ ਨਹੀਂ ਚੜ੍ਹਦੇ ਜੀ।
ਹੂੰ। ਅੱਛਾ, ਤਾਂ ਵੀ ਨਹੀਂ ਚੜਦੇ।
ਬਾਹਲਾ ਬੁਰਾ ਹਾਲ ਹੈ ਜੀ, ਪ੍ਰਾਈਵੇਟ ਤਾਂ ਬਹੁਤ ਘਾਟੇ 'ਚ ਵਗ ਗਿਆ ਜੀ ਕੰਮ।
ਅੱਛਾ, ਹੁਣ ਜਿਵੇਂ ਆ ਹੁਣ ਸਰਕਾਰੀ ਗਈ ਹੈ, ਭਰ ਕੇ ਗਈ ਹੈ, ਹੁਣ ਮਗਰ ਪ੍ਰਾਈਵੇਟ ਲੱਗਣੀ ਹੈ।
ਸਰਕਾਰੀ ਵਾਲੀ ਤਾਂ ਜੀ ਪਿੱਟਦੇ ਨੇ ਕਨੈਕਟਰ, ਲੱਦੀਆਂ ਲਦਾਈਆਂ ਰਹਿੰਦੀਆਂ ਰੋਜ਼, ਦੇਖ ਲਓ ਕੋਈ ਨਾ ਕੋਈ ਬੁੜੀ ਗਿਰਦੀ ਹੋ ਰਹਿੰਦੀ ਆ।
ਅੱਛਾ, ਲੋਕ ਲੜਦੇ ਬਹੁਤ ਨੇ।
ਹਾਂ ਜੀ, ਲੜਦੇ ਤਾਂ ਜੀ ਆਪੇ ਨੇ, ਫਿਰ ਹੁਣ ਫ੍ਰੀ ਕਰਕੇ ਜੀ ਹੁਣ ਭੱਜ ਕੇ ਪੈਂਦੇ ਨੇ ਟੁੱਟ ਕੇ ਜੀ। ਭਰਿੰਡਾਂ ਵਾਲੇ ਸੱਤੇ ਵਾਂਗੂ ਐਂ ਜਾਂਦੇ ਨੇ ਦੇਖ ਕੇ, ਉਰੇ ਮੇਲਾ ਲੱਗਿਆ ਰਹਿੰਦਾ ਜਦੋਂ ਸਰਕਾਰੀ ਲੱਗਦੀ ਆ, ਐਂ ਜਾਂਦੇ ਨੇ।
ਅੱਛਾ,
ਪ੍ਰਾਈਵੇਟ ਵਾਲੇ ਇੱਥੇ ਬਾਜਾਂ ਮਾਰ ਮਾਰ ਥੱਕ ਜਾਂਦੇ ਅਸੀਂ, ਕੋਈ ਨਹੀਂ ਚੜ੍ਹਦਾ ਹੈਗਾ ਜੀ।
ਫਿਰ ਖਰਚੇ ਕਿਵੇਂ ਪੂਰੇ ਹੋ ਰਹੇ ਹੈ?
ਖਰਚੇ ਦਾ ਜੀ ਬਸ ਇੱਕ ਰੱਬ ਰੱਬ ਦਾ ਨਾਮ ਹੀ ਹੈ ਜੀ, ਇਹਦਾ ਢੱਕਿਆ ਢੋਲ ਆ, ਇਹਦਾ ਇੱਕ ਮਜਬੂਰੀ ਨੂੰ ਚੱਲ ਰਹੀਆਂ ਨੇ ਜੀ, ਮਜਬੂਰੀ ਨੂੰ ਚਲਾਉਣੀਆਂ ਪੈ ਰਹੀਆਂ ਨੇ।
ਤਾਂ ਬਿਲਕੁਲ ਅ, ਜ਼ਰੂਰ ਅ, ਜਿਹੜਾ ਪੁੱਛਣਾ ਚਾਹਾਂਗੇ ਜਿਹੜੇ ਅ, ਇੱਧਰ ਬੱਚੇ ਖੜੇ ਨੇ। ਬੇਟਾ ਸਟੂਡੈਂਟ ਹੋ ਤੁਸੀਂ ਸਾਰੇ? ਗੱਲਬਾਤ ਹੀ ਕਰਨੀ ਮੈਂ, ਸਟੂਡੈਂਟ ਹੋ ਸਾਰੇ?
ਹਾਂਜੀ।
ਅ, ਜਿਹੜਾ ਫ੍ਰੀ ਬੱਸਾਂ ਨੇ, ਤੁਸੀਂ ਵੀ ਆਂਦੇ ਆ ਜਾਓ ਬਾਈ ਜੀ, ਤੁਸੀਂ ਤਾਂ ਲੰਘ ਆਓ, ਤੁਸੀਂ ਤਾਂ ਹੋ ਜਾਓ ਪਾਸੇ, ਕੋਈ ਗੱਲ ਨਹੀਂ, ਇੰਨਾ ਟਾਈਮ ਨਹੀਂ ਲਾਈਦਾ। ਤੁਸੀਂ ਸਟੂਡੈਂਟ ਹੋ, ਕਿੱਥੋਂ ਆਉਂਦੇ ਹੋ?
ਅਸੀਂ ਭਵਾਨੀਗੜ੍ਹ ਤੋਂ ਆਉਂਦੇ ਹਾਂ ਜੀ।
ਤੁਸੀਂ ਫ੍ਰੀ ਵਾਲੀ ਬੱਸ ਹੀ ਯੂਜ਼ ਕਰਦੇ ਹੋ?
ਹਾਂਜੀ।
ਐਦਾਂ ਤਾਂ ਨਹੀਂ ਹੁੰਦਾ ਕਈ ਵਾਰ ਪ੍ਰਾਈਵੇਟ ਵਾਲੇ ਜਿਵੇਂ ਖੜੇ ਹੁੰਦੇ ਨੇ ਜਾਂ ਅ, ਜਿਵੇਂ ਸਰਕਾਰੀ ਵਾਲੀਆਂ ਬੱਸਾਂ ਭਰ ਜਾਂਦੀਆਂ, ਉਹ ਬਿਠਾਉਂਦੇ ਹੀ ਨਹੀਂ ਜਾਂ ਕੁਝ?
ਸਰਕਾਰੀ ਵਾਲੀਆਂ ਬੱਸਾਂ ਨਾ ਜੀ, ਮਤਲਬ ਐਵੇਂ ਹੁੰਦਾ ਗਾ, ਸਾਨੂੰ ਇੱਦਾਂ ਕਹਿ ਦਿੰਦੇ ਨੇ ਵੀ ਭਵਾਨੀਗੜ੍ਹ ਵਾਲਿਆਂ ਨੂੰ ਉਤਾਰਦੇ ਨਹੀਂ ਹੈਗੇ। ਕਈ ਵਾਰ ਚੜ੍ਹਾ ਵੀ ਲੈਂਦੇ ਨੇ, ਕਈ ਵਾਰ ਨਹੀਂ ਵੀ ਚੜ੍ਹਾਉਂਦੇ ਹੈਗੇ।
ਤੁਸੀਂ ਪੁੱਛਦੇ ਨਹੀਂ ਵੀ ਕਾਰਨ ਕੀ?
ਕਹਿ ਦਿੰਦੇ ਨੇ ਵੀ ਬੱਸ ਸਿੱਧੀ ਜਾਊਗੀ, ਭਵਾਨੀਗੜ੍ਹ ਰੁਕਦੀ ਨਹੀਂ ਹੈਗੀ, ਜਾਂ ਕਈ ਵਾਰ ਐਵੇਂ ਹੋ ਜਾਂਦਾ, ਕਈ ਵਾਰ ਚਾੜ੍ਹ ਵੀ ਲੈਂਦੇ ਨੇ, ਕਈ ਵਾਰ ਨਹੀਂ ਵੀ ਚਾੜ੍ਹਦੇ ਹੈਗੇ।
ਹੂੰ। ਆ ਤੁਸੀਂ ਆਂਟੀ ਜੀ ਫ੍ਰੀ ਵਾਲੇ ਅ, ਜਿਹੜਾ ਬੱਸਾਂ ਉਹਦੀ ਸਹੂਲਤ ਲੈਂਦੇ ਹੋ?
ਨਾ ਵੀਰੇ, ਸੂਰਤ ਦਾ ਕੀ ਫਾਇਦਾ ਬਈ, ਬਿਠਾ ਲੈਣ, ਤਾਰ ਦੇਣਾ ਸੀ ਬਹੁਤ।
ਕਿਉਂ ਬਿਠਾਉਂਦੇ ਕਿਉਂ ਨਹੀਂ?
ਬਿਠਾ ਲੈਂਦੇ ਨੇ ਵੀਰੇ, ਕਦੇ ਕਦੇ ਬਿਠਾਉਂਦੇ ਨੇ।
ਕਿੱਥੇ ਜਾਣਾ ਹੁੰਦਾ ਤੁਸੀਂ?
ਹੁਣ ਅਸੀਂ ਨੇ ਬਾਈਪਾਸ ਤੇ ਜਾਣਾ, ਸੰਗਰੂਰ ਬਾਈਪਾਸ।
ਅੱਛਾ, ਫਿਰ ਐਵੇਂ ਬਿਠਾਉਂਦੇ ਨਹੀਂ ਹੈ ਫ੍ਰੀ ਵਾਲੇ 'ਚ?
ਹਾਂ, ਕਦੇ ਕਦੇ ਬਿਠਾਉਂਦੇ ਨੇ। ਜਾਂ ਭਰ ਜਾਂਦੀ ਆ, ਜਾਂ ਭਰ ਜਾਂਦੀ ਆ, ਫਿਰ ਨਹੀਂ ਬਿਠਾਉਂਦੇ।
ਤਾਂ ਹੈ ਕਹਿੰਦੇ ਜਦੋਂ ਭਰ ਜਾਂਦੀ ਹੈ ਫਿਰ ਨਹੀਂ ਬਿਠਾਉਂਦੇ, ਨਹੀਂ ਤਾਂ ਕਦੇ ਕਦੇ ਬਿਠਾ ਲੈਂਦੇ ਨੇ। ਤਾਂ ਹੋਰ ਵੀ ਅ, ਜਿਹੜਾ ਗੱਲ ਕਰਾਂਗੇ ਆਮ ਲੋਕਾਂ ਦੇ ਨਾਲ ਵੀ ਫ੍ਰੀ ਵਾਲਾ ਜਿਹੜਾ ਸਿਸਟਮ ਚਲਾਇਆ ਹੋਇਆ ਸੀਗਾ ਸਰਕਾਰ ਨੇ, ਆਖਰ ਜਿਹੜੇ ਲੇਡੀਜ਼ ਨੇ ਉਹਨੂੰ ਕਿੰਨੀ ਕੁ ਸਹੂਲਤ ਮਿਲ ਰਹੀ ਹੈ। ਤਾਂ ਸਰਕਾਰੀ ਬੱਸ ਦਿਖਾਓ ਤੁਸੀਂ ਇੱਕ ਵਾਰ। ਬਾਈ ਕਹਿੰਦੇ ਜਦੋਂ ਸਰਕਾਰੀ ਬੱਸ ਲੱਗਦੀ ਹੈ ਤਾਂ ਪੂਰੀ ਭਰ ਜਾਂਦੀ ਹੈ, ਪਰ ਜਿਹੜੀ ਪ੍ਰਾਈਵੇਟ ਬੱਸ ਹੈ ਉਹ ਜਿਹੜੀ ਨਹੀਂ ਭਰਦੀ। ਤੁਸੀਂ ਇਸ ਬੱਸ ਦੇ ਕਨੈਕਟਰ ਹੋ ਬਾਈ ਜੀ? ਹੈਂ?
ਉਹ ਖੜਾ ਬਾਈ।
ਅੱਛਾ, ਤੁਸੀਂ ਇਸ ਬੱਸ ਦੇ ਕਨੈਕਟਰ ਹੋ ਬਾਈ ਜੀ?
ਫ੍ਰੀ ਵਾਲੀ ਸਵਾਰੀ ਜਿਹੜਾ ਉਹ ਚਲਾਇਆ ਪਿਆ ਸਰਕਾਰ ਨੇ, ਫਿਰ ਕਿੰਨਾ ਕੁ ਘਾਟਾ ਵਾਧਾ ਹੁੰਦਾ ਹੈ?
ਘਾਟਾ ਵਾਧਾ ਪੈਸਾ ਤਾਂ ਟੂਲ ਟੈਕਸ ਅੱਗੇ ਵੀ ਨਹੀਂ ਵਟਦੀਆਂ ਜੀ ਇਹ।
ਉਹਨਾਂ ਨੇ ਸਰਕਾਰੀ ਬੱਸਾਂ ਫਿਰ ਪੂਰੀਆਂ ਐਨ ਤੁੰਨ ਕੇ ਜਾਂਦੀਆਂ ਨਾ ਜੀ?
ਤੁੰਨ ਕੇ ਜਾਂਦੀਆਂ ਨੇ, ਹਾਂ ਜੀ।
ਪੂਰੀਆਂ ਫਿਰ ਤੁਸੀਂ ਕਈ ਵਾਰ ਸਵਾਰੀ ਨੂੰ ਮਨਾ ਵੀ ਕਰ ਦਿੰਦੇ ਹੋਣੇ ਭਾਈ ਵੀ ਫਲਾਣੇ ਅੱਡੇ ਤੇ ਉਤਾਰਨਾ ਨਹੀਂ ਹੈਗਾ ਜੇ ਭਰੀ ਵੀ ਬੱਸ ਹੈ।
ਪੂਰੀਆਂ ਜੀ। ਜੋ ਜ਼ਿਆਦਾ ਭਰ ਜਾਏ ਫਿਰ ਤਾਕੀ ਲਾ ਕੇ ਮਨਾ ਕਰਨਾ ਪੈਂਦਾ ਜੀ, ਕੋਈ ਸੱਟ ਫੇਟ ਦਾ ਖਤਰਾ ਹੋ ਜਾਂਦਾ ਜੀ।
ਹੂੰ ਹੂੰ ਪਿੱਛੇ ਜੇ ਬੜੀਆਂ ਵੀਡੀਓ ਵਾਇਰਲ ਹੋਈਆਂ ਵੀ ਸਰਕਾਰੀ ਬੱਸਾਂ ਜਿਹੜੇ ਉਹ ਕਿਹੜਾ ਫ੍ਰੀ ਕਰਕੇ ਲੇਡੀਜ਼ ਨੂੰ ਚੜਾਉਂਦੇ ਨਹੀਂ।
ਕਿਵੇਂ ਜੀ?
ਪਿੱਛੇ ਵੀਡੀਓ ਵਾਇਰਲ ਹੋਈਆਂ ਵੀ ਕਈ ਵਾਰ ਲੇਡੀਜ਼ ਨੂੰ ਚੜਾਉਂਦੇ ਨਹੀਂ ਜ਼ਿਆਦਾ।
ਨਹੀਂ ਨਹੀਂ, ਚੜਾਉਣਾ ਪੈਂਦਾ ਸਾਨੂੰ, ਜਿੰਨੇ ਲੋੜ ਉਹਨੇ ਚੜਾਉਣਾ ਪੈਂਦਾ ਜੀ, ਤਾਕੀ ਨਾ ਰੌਂਕਣ ਚੜ੍ਹਨ ਕਿੱਥੇ ਜਾਣ।
ਪਹਿਲਾਂ ਬਵੰਜਾ ਵਾਲਾ ਵੀ ਸਿਸਟਮ ਚੱਲਿਆ ਸੀਗਾ,
ਉਹ ਚਲਾ ਤਾ ਜੀ ਦੁਬਾਰੇ ਫਿਰ ਚੜ੍ਹ ਸਕਦੇ ਜੀ।
ਤਾਂ ਆਹ ਦੇਖੋ ਜਿਹੜੀ ਸਰਕਾਰੀ ਬੱਸ ਹੈ, ਦਿਖਾ ਦਿਓ ਬਾਈ ਜੀ ਤਸਵੀਰ ਇੱਕ ਵਾਰ, ਪੂਰੀ ਫੁੱਲ ਹੈ ਤੇ ਜਿਹੜਾ ਲਾਭ ਹੈ ਉਸ ਦਾ ਉਹ ਲੇਡੀਜ਼ ਲੈ ਰਹੀਆਂ ਨੇ। ਆ ਜਾ ਅੰਦਰ ਆ ਜਾਓ ਮਾੜਾ ਜਿਹਾ। ਭੈਣ ਜੀ, ਜਿਹੜਾ ਆਧਾਰ ਕਾਰਡ ਤੁਸੀਂ ਵੀ ਚਲਾਉਂਦੇ ਹੋ? ਚਲੋ, ਤੁਸੀਂ ਡੇਲੀ ਸਫ਼ਰ ਕਰਦੇ ਹੋ?
ਹਾਂਜੀ।
ਫਿਰ ਆਧਾਰ ਕਾਰਡ ਤੇ ਲੈ ਲੈਂਦੇ ਨੇ?
ਹਾਂਜੀ।
ਆਧਾਰ ਕਾਰਡ ਚੱਲਦਾ ਪੂਰਾ?
ਹਾਂਜੀ ਹਾਂਜੀ।
ਕਿਵੇਂ ਵੇਖਦੇ ਹੋ ਇਹ ਸਹੂਲਤ ਜਿਹੜੀ ਸਰਕਾਰ ਵੱਲੋਂ ਦਿੱਤੀ ਗਈ ਹੈ?
ਸਾਡੇ ਵਾਸਤੇ ਬਹੁਤ ਹੀ ਫਾਇਦੇਮੰਦ ਹੈ, ਜਿਵੇਂ ਸਾਨੂੰ ਡੇਲੀ ਅਪ ਡਾਊਨ ਕਰਨਾ ਪੈਂਦਾ ਤਾਂ ਸਾਡੇ ਵਾਸਤੇ ਥੋੜ੍ਹਾ ਜਿਹਾ ਪੈਸੇ ਵਗੈਰਾ ਦੀ ਬੱਚਤ ਹੋ ਜਾਂਦੀ ਹੈ, ਉਹੀ ਅਸੀਂ ਕਿਸੇ ਹੋਰ ਚੀਜ਼ 'ਤੇ ਲਗਾ ਸਕਦੇ ਹਾਂ।
ਮਤਲਬ ਵਧੀਆ ਸਕੀਮ ਹੈ ਸਰਕਾਰ ਦੀ।
ਹਾਂਜੀ।
ਕਈ ਵਾਰ ਐਵੇਂ ਤਾਂ ਨਹੀਂ ਹੁੰਦਾ ਜਿਵੇਂ ਬੱਸ ਜ਼ਿਆਦਾ ਭਰ ਜਾਂਦੀ ਹੈ ਤੇ ਕਹਿੰਦੇ ਕਨੈਕਟਰ ਚੜਾਉਂਦੇ ਵੀ ਨਹੀਂ?
ਨਹੀਂ, ਸਾਨੂੰ ਤਾਂ ਮਿਲ ਜਾਂਦੀ ਬੱਸ।
ਕਿੱਥੇ ਜਾਣਾ ਹੁੰਦਾ ਤੁਸੀਂ?
ਮੈਂ ਇੱਥੋਂ ਸੰਗਰੂਰ, ਸੰਗਰੂਰ ਤੋਂ ਧੂਰੀ।
ਅੱਛਾ, ਤਾਂ ਲੰਬਾ ਸਫ਼ਰ ਹੈ ਤੁਹਾਡਾ ਤਾਂ। ਤੁਸੀਂ ਜੀ?
ਸੰਗਰੂਰ ਤੋਂ ਧੂਰੀ।
ਨਹੀਂ, ਆਧਾਰ ਕਾਰਡ ਤੇ ਸੌਖਾਈ ਹੈ?
ਹਾਂਜੀ ਹਾਂ, ਸੌਖਾ।
ਸਰਕਾਰ ਨੇ ਜਿਹੜਾ ਇਹ ਫ੍ਰੀ ਵਾਲਾ ਕੀਤਾ ਹੋਇਆ, ਠੀਕ ਹੈ ਕੰਮ?
ਹਾਂਜੀ, ਠੀਕ ਹੈ।
ਮਿਲੀ ਜਾਂਦੀ ਹੈ ਸਹੂਲਤ?
ਹਾਂਜੀ ਹਾਂ।
ਤਾਂ ਆ ਸਰਕਾਰੀ ਬੱਸ ਹੈ, ਪੂਰੀ ਭਰੀ ਹੋਈ ਹੈ, ਤਾਂ ਪੂਰੀ ਸਹੂਲਤ ਹੈ ਜਿਹੜੀ ਆਮ ਲੋਕਾਂ ਨੂੰ ਉਹ ਮਿਲ ਰਹੀ ਹੈ। ਤਾਂ ਤਸਵੀਰ ਵੇਖੋ ਤੁਸੀਂ, ਇਹ ਪਟਿਆਲਾ ਦੇ ਬੱਸ ਸਟੈਂਡ ਦੀ ਹੈ, ਜਿੱਥੇ ਸਰਕਾਰੀ ਜਿਹੜੀਆਂ ਬੱਸਾਂ ਨੇ ਉਹ ਖੜੀਆਂ ਨੇ, ਪ੍ਰਾਈਵੇਟ ਵੀ ਖੜੀਆਂ ਨੇ, ਪਰ ਪ੍ਰਾਈਵੇਟ ਵਾਲੇ ਕਹਿੰਦੇ ਸਾਨੂੰ ਇਸ ਨਾਲ ਤਾਂ ਘਾਟਾ ਬੜਾ ਪੈ ਗਿਆ ਜਦੋਂ ਦੀ ਫ੍ਰੀ ਵਾਲਾ ਸਟਾਰਟ ਹੋਇਆ ਹੈ। ਤੇ ਪ੍ਰਾਈਵੇਟ ਵਾਲੇ ਕਹਿੰਦੇ ਵੀ ਸਾਨੂੰ, ਸੌਰੀ ਮਾਫ ਕਰਨਾ, ਸਰਕਾਰੀ ਵਾਲੇ ਕਹਿੰਦੇ ਵੀ ਸਾਨੂੰ ਹਰੇਕ ਜਿਹੜੀ ਹੈ ਉਹ ਸਵਾਰੀ ਲੈ ਕੇ ਜਾਣੀ ਪੈਂਦੀ ਹੈ। ਤਾਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਇਹ ਪਟਿਆਲਾ ਦੇ ਬੱਸ ਸਟੈਂਡ ਦੀਆਂ ਨੇ, ਜਿੱਥੇ ਤਮਾਮ ਜਿਹੜੀਆਂ ਸਵਾਰੀਆਂ ਨੇ ਜਾਣ ਵਾਲੀਆਂ ਨੇ। ਤਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ, ਬੱਚਿਆਂ ਦੇ ਨਾਲ ਗੱਲਬਾਤ ਕੀਤੀ, ਰੋਜ਼ ਮਰਾ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਡੇਲੀ ਬੱਸ ਸਟੈਂਡ ਤੋਂ ਬੱਚੇ ਜਾਂਦੇ ਨੇ ਉਹਨਾਂ ਨਾਲ ਗੱਲਬਾਤ ਕੀਤੀ। ਇਸ ਦਾ ਜਿਹੜਾ ਫਾਇਦਾ ਹੈ ਉਹ ਹਰੇਕ ਜਿਹੜਾ ਕਹਿ ਲਈਏ ਵੀ ਸਵਾਰੀ ਲੈਂਦੀ ਹੈ। ਬਾਕੀ ਅਪਡੇਟਸ ਦੇ ਲਈ ਜੁੜੇ ਰਹੋ S M T V network ਦੇ ਨਾਲ। ਫਿਲਹਾਲ ਦੇ ਲਈ ਇਜਾਜ਼ਤ, ਧੰਨਵਾਦ।